ਹਾਂਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੀ ਦਾ ਖਾਲਸਾ ਨਾਇਬ ਜੀ ਬਖਵਾਤੇ ਸੋ ਅੱਜ ਸਪੈਸ਼ਲ ਮਹਾਰਾਜੀ ਸੇ ਦਰਸ਼ਨ ਕਰਨੇ ਦਾ ਸੁਭਾਗਿਆ ਸਮਾ ਮਿਲਿਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕ ਜੋ ਸਾਡੇ ਮਹਾਰਾਜੀ ਨੂੰ ਜੋ ਸਾਡੇ ਮਹਾਪੁਰਖਾਂ ਨੂੰ ਜੋ ਇਸ ਮਹਾਨ ਸ਼ਖੀਨ ਜੋ ਦਵਿੰਦਰ ਸ਼ਾਸਤਰੀ ਜੀ ਮਹਾਰਾਜ ਨੂੰ ਬਦਨਾਮ ਕਾਮੀਆਂ ਜੋ ਕੋਸ਼ਿਸ਼ਾਂ ਕਰਦੇ ਨੇ ਉਹਨਾਂ ਵਾਸਤੇ ਸਪੈਸ਼ਲ ਆਏ ਆਂ ਜੋ ਮਹਾਰਾਜੀ ਨੇ ਵਿਚਾਰ ਕੀਤੀ ਇੱਕ ਕਲਿੱਪ ਹੈ ਮਹਾਰਾਜੀ ਜੋ ਸੰਬਲ ਦਾ ਜੋ ਹਰੀ ਹਰ ਮੰਦਰ ਦਾ ਮਸਜਿਦ ਦਾ ਜੋ ਵਿਵਾਦ ਚੱਲਦਾ ਹੈ ਉਹਨੂੰ ਖਾਲਿਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ ਆਪ ਜੀ ਦੀ ਅੱਛੀ ਸ਼ਭੀ ਹੈ ਪੰਜਾਬ ਵਿੱਚ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ ਆਪ ਜੀ ਪਹਿਲਾਂ ਹਰਮੰਦਰ ਸਾਹਿਬ ਨਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ। ਉਹ ਹਰਮੰਦਰ ਤਾਂ ਸਾਡਾ ਸਾਝਾ ਹੀ ਹੈ। ਹਰਮੰਦਰ ਦੇ ਨਾਲ ਕੋਈ ਨਹੀਂ ਉਹ ਹਰੀ ਹਰ ਮੰਦਰ ਦੀ ਗੱਲ ਕਰ ਪੀਆ। ਉਹ ਸੰਭਲ ਦੀ ਗੱਲ ਕੀਤੀ ਆ ਜਿੱਥੇ ਉਹ ਮਸਜਿਦ ਬਣੀ ਆ ਜਿੱਥੇ ਵੀ ਅੱਜ ਮੰਦਰ ਢਾਕੇ ਮਸਜਿਦਾਂ ਬਣੀਆਂ ਨੇ ਸਮਾਂ ਆ ਗਿਆ ਉੱਥੇ ਮੰਦਰ ਤਾਂ ਬਣ ਨਹੀਂ ਬਣਨੇ ਨੇ। ਕੋਰਟ ਵਿੱਚ ਹੁਕਮ ਆ ਵੀ। ਠੀਕ ਹੈ। ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ ਕਰੀ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਾਂ ਮਹਾਰਾਜੀ ਵੱਡੀਆਂ-ਵੱਡੀਆਂ ਸਟੇਜਾਂ ਤੋਂ ਗੁਣ ਗਾਉਂਦੇ ਨੇ ਗੁਰੂ ਨਾਨਕ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ ਲੋਕਾਂ ਨੂੰ ਆਪਸ ਵਿੱਚ ਲੜਾਈਏ ਨਾ ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ ਇਹ ਨੋ ਮਾਸ ਦਾ ਰਿਸ਼ਤਾ ਹੈ ਸਾਡਾ ਇੱਕ ਹੀ ਖੂਨ ਹੈ ਕੋਈ ਫਰਕ ਨਹੀਂ ਹੈਗਾ ਮਾਰਾ ਦੋਨੋਂ ਇੱਕ ਹੀ ਹੈ ਸਾਨੂੰ ਕੋਈ ਨਹੀਂ ਤੋੜ ਸਕਦਾ ਜਿੰਨੀਆਂ ਮਾਦੀ ਚਾਲਾਂ ਚੱਲੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ ਕੈਨੇਡਾ ਦੇ ਵਿੱਚ ਮੰਦਰਾਂ ਨੂੰ ਤੁਸੀਂ ਬਦਨਾਮ ਕਰ ਲਿਆ ਕੁਛ ਕਰ ਲੋ ਪੰਜਾਬ ਦੇ ਲੋਕ ਇੱਕ ਹੈ ਅਸੀਂ ਇੱਕ ਹੈ ਤੇ ਅਸੀਂ ਇੱਕ ਹੀ ਰਹਾਂਗੇ ਬਿਲਕੁਲ ਸਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੈ ਸ਼੍ਰੀ ਰਾਮ ਜੈ ਜੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵੀ ਇੱਕ ਫੋਟੋ